ਤੇ ਮਹਾਂਪੁਰਸ਼ ਰਾੜਾ ਵਾਲੇ ਲਿਖਦੇ ਇੱਥੇ ਕਿ ਜਿਨ੍ਹਾਂ ਤੇ ਇਹ ਬਖਸ਼ਿਸ਼ ਹੁੰਦੀ ਹੈ, ਉਹ ਚੁੱਪ ਕਰ ਜਾਂਦੇ ਹੈ। ਅਗਲਾ ਬਚਨ, ਹੁਣ ਅਸੀਂ ਵੀ ਚੁੱਪ ਕਰ ਗਏ। ਮਹਾਂਪੁਰਸ਼ ਲਿਖਦੇ ਆ, ਉਹ ਤੇ ਸਰੀਰ ਦੇ ਅੰਤਲੇ ਸਮੇਂ ਤੱਕ Kirtan ਕਰਦੇ ਰਹੇ, ਕਹਿੰਦੇ ਅਸੀਂ ਚੁੱਪ ਕਰ ਗਏ। ਇਹਦਾ ਭਾਵ ਕੀ ਹੈ? ਉਹ ਆਪ ਨਹੀਂ ਬੋਲਦੇ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ। ਉਹਨਾਂ ਨੂੰ ਉਹ ਅਵਸਥਾ ਪ੍ਰਾਪਤ ਹੁੰਦੀ ਹੈ। ਉਹਨਾਂ ਦੀ ਅਵਸਥਾ ਮਨ ਸਾਚਾ ਮੁਖ ਸਾਚਾ ਸੋਏ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਤੇ ਜਦ ਉਹ ਗੁਰੂ ਦਾ ਉਪਦੇਸ਼ ਸੁਣਾਉਂਦੇ ਆ ਤੇ ਉਸ ਵੇਲੇ ਅਵਸਥਾ ਉਹਨਾਂ ਦੀ ਥੱਲੇ ਨਹੀਂ ਚਲੀ ਜਾਂਦੀ, ਉਸ ਵੇਲੇ ਉਹੀ ਅਵਸਥਾ ਹੁੰਦੀ ਹੈ। ਉਸ ਵੇਲੇ ਵੀ ਸਾਰਿਆਂ ਵਿੱਚੋਂ ਇੱਕ ਨੂੰ ਦੇਖਦੇ ਆ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਈ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ।